ਜੋਦਾ ਫੜਾਉਂਦਾ ਜਲੋਂ ਲੱਗ ਕੇ ਪਿਆਉਂਦਾ ਹੋਇਆ ਖੜਾ ਹੋਇਆ। ਚਾਹ ਤੁਸੀਂ ਜਿੰਦਗੀ ਪਾਉਂਦੇ ਹੋ ਨਾ ਫਿਰ ਤੇ ਕਿੰਨਾ ਦੁਰੰਗ ਕਿੰਨਾ ਸੀਨ ਕਿ ਇੱਧਰ ਰੋ ਜਾਵੇ। ਨਾ ਕੋਈ ਨਰੋਸ ਸਹੀ ਤੋੜ ਕੇ ਲੱਗਿਆ ਉਹ ਕਲੇ ਜੀ ਦਿੰਦੇ। ਮੂਹ ਰੰਗੀ ਆਉਂਦੀ। ਹਮਨੇ ਇੱਥੇ ਕੋਈ ਸੰਜਾ ਯੂਪੇ ਜਿਆ ਸਾਰਾ ਕੋਸ਼ਿ ਜੇ ਪਿਓ ਦੇ ਉਹਦੇ ਆਉ ਇੱਥੇ। ਤੂੰ ਕੋਣ ਏ ਤੁਹਾਡੇ ਬੰਦੇ ਹਾਂਜੀ ਆ ਤੁਸੀਂ ਇੱਧਰ ਲਾਇਆ ਸੀ ਆ ਕੋਈ ਇੱਧਰ ਲਾਇਆ ਹੀ ਹਾਂਜੀ ਕਿਉਂ ਲਾਇਆ ਹੀ ਬੋਲੀ ਸਾਡਾ ਫਾੜਾ ਹੀ ਉੱਥੇ ਜਿੱਥੇ ਤੱਕ ਫਾੜਾ ਹੀ ਉੱਥੇ ਤੱਕ ਆਈ ਮੈਂ ਫੜਦੀ ਦੇਣਾ ਭੈਣ ਮਨੂ ਬਾਹੋਂ ਗੱਡੀ ਚ ਚੱਲ ਚੱਲ ਨਹੀਂ ਮੇਰਾ ਤਾਂ ਪੈਰ ਚ ਹੈ ਨਹੀਂ ਯਾਰ ਓਲਾ ਮੇਰਾ ਫਾੜ ਬਣਾਵਾ ਉਹਦੇ ਨਾਲ ਮੇਰਾ ਡਰਾਈਵਰ ਉਹਦਾ ਡਰਾਈਵਰ ਹੈ ਪੁੱਣਾ ਕਿ ਉਹ ਦੇ ਹੀ ਰਿਹਾ ਤੇ ਉਹ ਛੋਟਾ ਫੜ ਕੇ ਜਾ ਰਿਹਾ ਤੇ ਦੀਪਨ ਉਹ ਤਾਂ ਨਾ ਸਾਇਆ ਉਹ ਬੜੇ ਕੋਰੇ ਹੀ ਤੇ ਨਾ ਤੈਨੂੰ ਬਾਅਦ ਵਿੱਚ ਭੈਣ ਯਾ ਮੈਨੂੰ ਗਾਲਾਂ ਕੱਢੀ ਜਾਂਦਾ ਚੱਲ ਤੂੰ ਨਾ ਇਹ ਫੜ ਦੇ ਸਾਵੀ ਚਾਰ ਦਿਨ ਹੋ ਗਏ ਮੈਨੇ ਸੌਣ ਨਹੀਂ ਦਿੱਤਾ ਆਹ ਹੋਰ ਕਹਿੰਦਾ ਹੋ ਜਾਂਦਾ ਮੈਂ ਯਾਰ ਵਿੱਚ ਜਾ ਲੈ ਗਿਓ ਬਿਲਕੁਲ ਓਏ ਚਰਮੰਦਿਆ ਜਾ ਆਪਣੇ ਮਾਲਕ ਨੂੰ ਲੈ ਗਿਆ ਜਿਹੜਾ ਸਦਾ ਗੱਲ ਲੱਗ ਗਈ ਨਾ ਮੈਂ ਗਿਆ ਨੂੰ ਨੀਮ ਗੜੇ ਹਾਂਜੀ ਭਾਜੀ ਨੀਮ ਬੰਦੇ ਆ ਨਾ ਬੰਦੇ ਹੁਣੇ ਉਹਨਾਂ ਨੂੰ ਕਿ ਖਾਣੇ ਆਜੂ ਇਹ ਨਾ ਪਰਚੇ ਕਰਾ ਲਿਓ ਆਪਣੇ ਤੇ ਠੀਕ ਆ ਭਾਜੀ ਠੀਕ ਆ ਚੱਲ ਜਾਵੇ ਉਹ ਵੀ ਕਹਦੇ ਲਾਈਆਂ ਤਰ੍ਹਾਂ ਤਰ੍ਹਾਂ ਨੀਮ ਨੂੰ ਨਾਲ ਲੀ ਠੀਕ ਆ ਜੀ ਹੂੰ ਠੀਕ ਹੋ ਗਿਆ ਉਸ ਤੋਂ ਉਧਰ ਵੀ ਅਸੀਂ ਸੱਧ ਲੱਗਿਆ ਤੇ ਇਹ ਵੀ ਸੱਧ ਕੋਈ ਕਿਉਂ ਨਜ਼ਰ ਕਰਨੀ ਕਰਨਾ ਪਿਆ ਉਹ ਵੀਡੀਓ ਜਿਹੜਾ ਜਿਹੜਾ ਮਹਿਕਮਾ ਉਹ ਆਪਿਆਂ ਕੇ ਕਰੂਗਾ ਓਕੇ ਭਾਈ ਸਾਨੂੰ ਇਹ ਲੜਾਈ ਹੋ ਗਈ ਹੈ ਥੋੜੀ ਜਿਹੀ ਮਾਹੌਲ ਬਣਾਉਣਾ ਸੀ ਸਹੀ ਹੈ ਭਾਈ ਵੀ ਜੋ ਬੰਦਾ ਲੈ ਲੈ ਨਾ ਤੁਸੀਂ ਭਾਈ ਮੈਂ ਦਾ ਤਾਂ ਮੇਰਾ ਨਾਮ ਸਰਬਜੀਤ ਸਿੰਘ ਪੁੱਤਰ ਗਿਆਨ ਸਿੰਘ ਪਿੰਡ ਸਲਫਪੁਰ ਹੈ ਜੀ ਇੱਕ ਸਰ ਵੀਡੀਓ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਪੁਲਿਸ ਮਲਾਜਮ ਤੁਹਾਡੇ ਨਾਲ ਮਿਸਬੇਵ ਕਰ ਰਿਹਾ ਕੀ ਹੈਗਾ ਪੂਰਾ ਮਾਮਲਾ ਸਰ ਮੈਂ ਨਾ ਰਿਆਨੇ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ ਮੈਂ ਆਰਤੀ ਰਤਨ ਸਿੰਘ ਦੇ ਨਾਲ ਲੱਗਾ ਹੋਇਆ ਗਲੀਵਰ ਕੰਮ ਕਰਦਾ ਹਾਂ ਤੇ ਆਪਣੇ ਫਟੂਡਿੰਗਾ ਠਾਣਾ ਤੋਂ ਐਸਐਸਆਈ ਰਜਿੰਦਰ ਕੁਮਾਰ ਸਾਹਿਬ ਉਹਨੂੰ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਨੇ ਮੈਨੂੰ ਗਾਲ ਕੱਢੀ ਆ ਜੀ ਗਾਲ ਕੱਢ ਕੇ ਤੇ ਮੈਨੂੰ ਇਹਨਾਂ ਨੇ ਪੁੱਛਿਆ ਕਿ ਕੀ ਕਰਦਾ ਪਿਆ ਤੇ ਮੈਨੂੰ ਦੱਸਿਆ ਵੀ ਕਿ ਮੈਂ ਲੈਟਾਂ ਲਾਉਣ ਲਿਆ ਜੀ ਉਧਰ ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਕੋਈ ਛੜੀ ਖਿੱਚੀ ਮੇਰੀ ਜੀ ਨਾਲੇ ਸ਼੍ਰੀ ਸਾਹਿਬ ਮੈਨੂੰ ਖਿੱਚਿਆ ਜੀ ਖਿੱਚ ਕੇ ਮੁੜ ਕੇ ਮੈਨੂੰ ਗੱਡੀ ਦੇ ਵਿੱਚ ਫਿਰ ਉਪਿਚੁੰਗੜੀ ਦੇ ਵਿੱਚੋਂ ਲੱਗੀ ਜੋ ਡਾਂ ਕੱਢਣ ਗਏ ਤੇ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ ਹੋਰ ਕੇ ਫੇ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇ ਮੈਨੂੰ ਗਾਣਾ ਕੱਢੀ ਨਾ ਜੀ ਜਿਹੜਾ ਪੁਲਿਸ ਮੁਲਾਜ਼ਮ ਸੀਗਾ ਉਹਦਾ ਨਾਮ ਕੀ ਸੀਗਾ ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ ਏਐਸਏ ਹੀ ਸਭ ਕੀ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸੀਗਾ ਹਾਂ ਜੀ ਨਸ਼ਾ ਕੀਤਾ ਹੋਇਆ ਸੀਗਾ ਜੀ ਠੀਕ ਹੈ ਉਹਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ ਗੱਲ-ਗੱਲ ਤੇ ਉਹ ਗਾਲ ਕੱਢਣ ਦੇ ਸੀਗੇ ਇਸੇ ਦੌਰਾਨ ਤੁਹਾਡੇ ਕੋਕਰਾਂ ਦੀ ਕੋਈ ਵਿਅਕਤੀ ਵੀ ਹੋਈ ਆ ਹਾਂ ਜੀ ਸਰ ਹੋਈ ਆ ਜੀ ਪਰ ਮੇਰਾ 60000 ਦਾ ਖਾਤਰਾ ਖਿੱਚਿਆ ਜੀ ਉਹ ਛਾਲੂ ਵੀ ਖਿੱਚਿਆ ਤੇ ਕੇਟੀ ਛਾਲੂ ਵੀ ਪਾਟੀ ਮੀਰੀ ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਉਹ ਕੀ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਉਹਨਾਂ ਨੇ ਇਹ ਹੀ ਦੋਆਇਆ ਜੀ ਤੇ ਉਹਦੇ ਕਰਾਵਾਂਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਰੰਗ ਲਾਵਾਂਗੇ ਐਕਸ਼ਨ ਵੀ ਦੇਖੋ ਕੀ ਕਰਦੇ ਜੀ ਪੁਰਸ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆਂ ਇਹ ਹੀ ਮੰਗ ਕਰਦੇ ਆਂ ਜੀ ਜਿਹੜੀ ਸਾਡੇ ਇੱਕ ਕਾਰਨ ਦੀ ਮੇਰੇ ਦੀ ਬੇਪਰਵਾਹੀ ਕੀਤੀ ਹੈ ਜੀ ਉਹ ਮੇਰੇ ਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਭੰਡਾਲ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ 바ਗੀ ਦੇ ਟੀਮ ਭਾਈ ਅਮਰਪਾਲ ਸਿੰਘ ਖਾਲਸਾ ਇੱਕ ਪੁਲਿਸ ਮੁਲਾਜ਼ਮਾਂ ਨਾਲ ਕੁਝ ਲੋਕਾਂ ਨਾਲ ਵਧੀ ਕੀ ਕੀਤੀ ਗਈ ਹੈ ਕੀ ਹੈਗਾ ਪੂਰਾ ਮਾਮਲਾ ਦੇਖੋ ਜੀ ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਆ ਤੇ ਹੋ ਕੀ ਰਿਹਾ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਟ ਖਬਰ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਸੇਚਾਂ ਪਿੰਡ ਦੇ ਵਿੱਚ ਇੱਕ ਗਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਏ ਉੱਥੇ ਆਪਣੇ ਅਕਾਲਪਖ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਜ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ ਜਿਹਦੇ ਵਿੱਚ ਕਿ ਇੱਕ ਏਐਸਆਈ ਵੱਲੋਂ ਜਿਹੜਾ ਰਜਿੰਦਰ ਕੁਮਾਰ ਏਐਸਆਈ ਦਾ ਨਾਮ ਏ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਉਹ ਗਾਲ ਕੱਢ ਕੇ ਬੁਲਾਇਆ ਜਾਂਦਾ ਗਾਲ ਕੱਢ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ ਉਸਦੇ ਸ਼ਰੀਹ ਸਾਬ ਤੋਂ ਫੜ ਕੇ ਉਹਨੂੰ ਖਿੱਚਾ ਤੋਹੀ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਾ ਤੋਹੀ ਕੀਤੀ ਗਈ ਉਹਨੂੰ ਬੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਤੇ ਉਸਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਘੁੱਟ ਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆਂ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇੋਂ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜ਼ਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮਲਾਜ਼ਮ ਦਾ ਹੁਣੇ ਉਸ ਮੂਹ ਚਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮਲਾਜ਼ਮ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਬੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀਆਂ ਕੋ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਉਹ ਕਫੇਟਰ ਮੌਦੋਚੀਆ ਕੋਸਮਨਾਗਯੁਕ ਕੀ ਉਹਨੇ ਕੋਈ ਨਸ਼ਾ ਦਾ ਸੇਵਨ ਕੀਤਾ ਸੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਨਾ ਆ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਖਰਾਬ ਪੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇਨੀ ਦੱਸੇ ਉਹ ਮੁਲਾਜ਼ਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਹੈ ਠੀਕ ਹੈ ਨਾ ਉਹ ਸ਼ਰਿਆਮ ਵੀਡੀਓ ਚ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਕਰਦਾ ਹੋਇਆ ਤੁਹਾਡਿਆਂ ਲੋਕ ਥਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਗਈ ਹੈ ਕੀ ਵੀ ਸ਼ੋਰਟ ਹੈ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐ ਐਸਐਸਪੀ ਸਾਹਿਬ ਤੋਂ ਜਿਹੜੇ ਲੇ ਰਿਸ਼ਪਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਐਸਐਸ ਸਾਹਿਬ ਨੂੰ ਕਿਹਾ ਤੇ ਸਾਨੂੰ ਫੋਨ ਆਇਆ ਸੀ ਕਿ ਤੁਸੀਂ ਜਾ ਕੇ ਐਸਐਚਓ ਨੂੰ ਮਿਲੋ ਅਸੀਂ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਉਹਦੇ ਸਟੰਡ ਪਏ ਹੋਏ ਨੇ ਉਹ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੈ ਪਰ ਜਿਹੜੇ ਮੈਂਟਲੀ ਤੌਰ ਤੇ ਪਰੇਸ਼ਾਨ ਉਹਨਾਂ ਨੂੰ ਘਰੇ ਬਿਠਾਓ ਇੱਕ ਤਾਂ ਅਸੀਂ ਮੋਟੀਆਂ ਤਨਖਾਹਾਂ ਸਾਡੇ ਟੈਕਸਾਂ ਚੋਂ ਦੇ ਰਹੇ ਆ ਉਤੋਂ ਉਹ ਜਾ ਕੇ ਜਨਤਾ ਦੇ ਗਾਲ ਪੈ ਰਹੇ ਆ ਜਿਨ੍ਹਾਂ ਦੇ ਉਹ ਸਰਵੈਂਟ ਨੇ ਸੋ ਅਸੀਂ ਜਾਣਦੇ ਆ ਕਿ ਇਹਨਾਂ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦਾ ਹੱਥ ਬਹੁਤ ਖੁੱਲ ਚੁੱਕਿਆ ਤੇ ਜਿਹੜਾ ਵੀ ਜਿਹਦਾ ਵੀ ਜੀ ਕਰਦਾ ਸਾਡੇ ਸੱਦਾ ਆ ਕੇ ਕਕਾਰਾਂ ਨੂੰ ਹੱਥ ਪਾਉਂਦਾ ਹੈ ਕਦੀ ਸਾਨੂੰ ਕੇਸਾਂ ਤੋਂ ਫੜੇ ਕਿ ਸੀਟ ਕਸੀਟਿਆ ਜਾਂਦਾ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਇਹ ਹੋ ਰਹੀਆਂ ਨੇ ਜੇਕਰ ਇਹਨਾਂ ਨੂੰ ਹੁਣੇ ਹੀ ਨਾ ਨਾ ਪਾਈ ਗਈ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਕੱਲ ਨੂੰ ਸਿੱਖ ਕੌਮ ਨੂੰ ਭੁਗਤਣੇ ਪੈਣਗੇ ਸੋ ਅਸੀਂ ਬੇਨਤੀ ਕਰਦੇ ਆ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਕਿ ਸਾਰੇ ਆਪਾਂ ਇਕੱਠੇ ਹੋਈਏ ਇਹਨਾਂ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਉਨ੍ਹਾਂ ਨੂੰ ਰੋਕਿਆ ਜਾਵੇ